ਕਾਫੀ ਸਾਰੇ ਲੋਕ, ਕਾਫੀ ਸਾਰੀਆਂ ਸੰਸਥਾਵਾਂ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੀਆਂ ਨੇ। ਸਾਡੇ ਹਰਿਆਣੇ ਤੋਂ, ਯੂਪੀ ਤੋਂ, ਉੱਤਰਾਖੰਡ ਤੋਂ, ਰਾਜਸਥਾਨ ਤੋਂ ਬਹੁਤ ਸਾਰੀ ਹੈਲਪ ਪਹੁੰਚ ਰਹੀ ਹੈ, ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਹੈ। ਮੈਂ ਤੇ ਮੇਰੇ ਭਰਾ ਡਾਕਟਰ ਨਿਰਮਲ ਸਿੰਘ ਤੇ ਐਡਵੋਕੇਟ ਸਰਵਣ ਸਿੰਘ ਆਪਣੇ ਦਸਵੰਧ ਵਿੱਚੋਂ ਜੋ ਕੁਝ ਵੀ ਪੋਸੀਬਲ ਹੋ ਰਿਹਾ ਆਪਾਂ ਕਰ ਰਹੇ ਹਾਂ। ਤੇ ਨਾ ਮੇਰਾ ਕੋਈ ਅਕਾਊਂਟ ਨੰਬਰ ਹੈ, ਨਾ ਮੈਂ ਕਿਸੇ ਨੂੰ ਆਪਣਾ Scanner ਦਿੱਤਾ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਮੇਰੇ ਨਾਂ ਤੋਂ ਜਾਂ ਕਿਸੇ ਹੋਰ ਨਾਂ ਤੋਂ ਜੇ ਕੋਈ ਸੇਵਾ ਲੈ ਰਿਹਾ ਤਾਂ, ਪੈਸੇ ਲੈ ਰਿਹਾ ਤਾਂ ਉਹ ਬਿਲਕੁਲ ਗਲਤ ਗੱਲ ਹੈ। ਆਪਾਂ ਇਕੱਲੇ ਹੀ ਜੋ ਜਿੰਨੀ ਸਾਡੀ ਔਕਾਤ ਹੈ, ਜੋ ਦਸਵੰਧ ਹੈ ਸਾਡਾ, ਉਸੇ ਨੂੰ ਲੈ ਕੇ ਆਪਾਂ ਅੱਗੇ ਵਧ ਰਹੇ ਹਾਂ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਮੇਰਾ ਕੋਈ ਅਕਾਊਂਟ ਨਹੀਂ, ਨਾ ਆਪਾਂ ਕਿਸੇ ਤੋਂ ਮਦਦ ਲੈ ਰਹੇ ਹਾਂ। S G P C Haryana, S G P C Punjab, Khalsa Aid ਔਰ ਹੋਰ ਵੀ ਸੰਸਥਾਵਾਂ ਨੇ, ਗਲੋਬਲ ਸਿੱਖ ਹੈਗੀ ਹੈ ਜਾਂ ਲੋਕਲ ਤੁਹਾਡੀਆਂ ਪੰਚਾਇਤਾਂ ਨੇ, ਕਿਸਾਨ ਯੂਨੀਅਨਾਂ ਨੇ, ਉੱਥੇ ਜਾ ਕੇ ਤੁਸੀਂ ਦਾਨ ਕਰ ਸਕਦੇ ਹੋ।